ਪਿੰਡ ਬਹੁਤ ਹੋ ਚੁੱਕਾ ਵਾ। ਅ, ਮਾਵਾਂ ਭੈਣਾਂ ਲੋਕਾਂ ਦੀਆਂ ਤਰ੍ਹਾਂ ਤਰ੍ਹਾਂ ਮਤਲਬ ਕਰ ਰਹੀਆਂ ਨੇ ਕਿ ਮੁੰਡਾ ਸਵੇਰ ਤੋਂ ਸ਼ਾਮ ਤੱਕ ਜਿਹੜੇ ਨਸ਼ੇ ਨਾਲ ਲੋਕੀ ਡੱਕੇ ਹੁੰਦੇ ਨੇ ਉਹਨਾਂ ਦੇ ਕਰਕੇ। ਬਸ ਇਹੀ ਪਿੰਡ ਦੀ ਸੇਵਾ ਕਰਨ ਲਈ ਮਤਲਬ ਮਤਾ ਪਾਇਆ ਗਿਆ ਕਿ ਚਿੱਟੇ ਨੂੰ ਖਤਮ ਕਰਨ ਵਾਸਤੇ ਕੋਈ ਵੀ ਪਿੰਡ ਦਾ ਪੰਚਾਇਤ ਦਾ ਮੈਂਬਰ ਜਾਂ ਮੋਤਬਰ ਉਹਨਾਂ ਦੇ ਪਿੱਛੇ ਨਹੀਂ ਜਾਵੇਗਾ। ਦੇ ਰਿਹਾ ਇਸ ਚੀਜ਼ ਦਾ ਕਿ ਨਸ਼ੇ ਨੂੰ ਖਤਮ ਕਰਨ ਲਈ ਇਹ ਮਤ ਇੱਕ ਨੂੰ ਨਾਰਾਜ਼ ਕਰਾਂਗੇ ਤੇ ਦਸ ਉਹਦੇ ਨਾਲ ਖੁਸ਼ ਵੀ ਆਪਣੇ ਨਾਲ ਵੀ ਜੁੜਦੇ ਨੇ। ਇਹ ਚੀਜ਼ ਨੂੰ ਦੇਖ ਕੇ ਮਤਾ ਪਾਇਆ ਗਿਆ। ਬਿਲਕੁਲ ਮੇਨ ਜੜ ਨੂੰ ਫੜਿਆ ਵਾ ਕਿ ਜਿਹੜਾ ਨਸ਼ਾ ਜਿਹੜਾ ਵੀ ਪਿੰਡ 'ਚ ਵੇਚਦਾ ਵਾ, ਉਹ ਜਾਂ ਤੇ ਪਿੰਡ ਛੱਡੂਗਾ ਤੇ ਪਿੰਡ 'ਚ ਬਿਲਕੁਲ ਨਸ਼ਾ ਵੇਚਣ ਨਹੀਂ ਦਿੱਤਾ ਜਾਊਗਾ। ਦੇਖਿਆ ਜਾਏ ਤੇ ਨਾ ਹੀ ਤਾਂ ਸਾਡੇ ਵੱਲ ਆਵੇ ਤੇ ਨਾ ਹੀ ਕੋਈ ਪੰਚਾਇਤ ਸਰਪੰਚ ਪੰਚ ਉਹਦੀ ਮਦਦ ਕਰੇਗਾ। ਨੂੰ ਲੈ ਕੇ ਤੇ ਨਸ਼ਿਆਂ ਨੂੰ ਲੈ ਕੇ ਹਰ ਪਿੰਡ 'ਚ ਮਤੇ ਪੈਣੇ ਚਾਹੀਦੇ। ਜਿਵੇਂ ਸਾਡੇ ਹਲਕਾ ਇੰਚਾਰਜ ਬਲਬੀਰ ਸਿੰਘ ਪੰਨੂ ਜੀ ਨੇ, ਉਹਨਾਂ ਨੇ ਵੀ ਸਖਤ ਹਦਾਇਤ ਕੀਤੀ ਹੈ ਕਿ ਪਿੰਡ ਵਿੱਚ ਨਸ਼ਾ ਜਿਹੜਾ ਨਹੀਂ ਵਿ- ਵਿਕਣਾ ਚਾਹੀਦਾ। ਤਾਂ ਉਹਨਾਂ ਦੀਆਂ ਲੀਹਾਂ ਤੇ ਚੱਲਦੇ ਹੋਏ ਅਸੀਂ ਜਿਹੜਾ ਮਤਾ ਪਾਇਆ ਗਿਆ ਕਿ ਕਿਸੇ ਵੀ ਪਿੰਡ ਵਿੱਚ ਜਿੱਥੋਂ ਤੱਕ ਵੀ ਹੋ ਸਕਦਾ, ਲਾਗੇ ਵੀ ਜਿਹੜੇ ਪਿੰਡ ਆ ਉਹਨਾਂ ਨੂੰ ਵੀ ਬਿਲਕੁਲ ਕਹਿ ਦਿੱਤਾ ਜਾਊਗਾ ਕਿ ਇਸ ਚੀਜ਼ ਤੇ ਮਤੇ ਜਿਹੜੇ ਪਾਏ ਜਾਣ ਕਰਨ ਵਾਸਤੇ ਜਾਂ ਨਸ਼ਿਆਂ ਦਾ ਖਾਤਮਾ ਕਰਨ ਲਈ, ਸਿਹਤ ਅ, ਸਿਹਤ ਮੈਡੀਕਲ ਸੇਵਾਵਾਂ ਨੂੰ ਸਹੀ ਬਣਾਉਣ ਲਈ ਇਹ ਜਿਹੜਾ ਮੈਂ ਬਾਹਰ ਤੋਂ ਆਇਆ ਇੱਥੇ। ਕਈ ਪਰਿਵਾਰ ਗਰੀਬ ਪਰਿਵਾਰ ਹੁੰਦੇ ਨੇ, ਉਹ ਨਹੀਂ ਦਵਾਈਆਂ ਲੈ ਸਕਦੇ ਤੇ ਦਵਾਈਆਂ ਤੇ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਆ, ਤੇ ਇਸ ਲਈ ਉਹ ਮੈਡੀਕਲ ਸਟੋਰ ਤੋਂ ਟੈਸਟ ਕਰਵਾ ਸਕਦੇ, ਦਵਾਈਆਂ ਲੈ ਸਕਦੇ। ਉਹਦਾ ਜਿਹੜਾ ਬਿੱਲ ਆ ਸਰਪੰਚ ਵੱਲੋਂ ਦਿੱਤਾ ਜਾਊਗਾ ਮਹੀਨੇ ਬਾਅਦ। ਕਿਸੇ ਨੂੰ ਜਿਹੜੇ ਗਰੀਬ ਪਰਿਵਾਰ ਆ, ਉਹਨਾਂ ਨੂੰ ਜੋ ਵੀ ਲੋੜ ਹੈ ਮੈਡੀਕਲ ਤੋਂ ਲੈ ਸਕਦੇ ਆ ਤੇ ਬਿੱਲ ਸਰਪੰਚ ਵੱਲੋਂ ਦਿੱਤਾ ਜਾਊਗਾ।
ਉਹ ਦੁਕਾਨਾਂ ਕਿੱਥੇ ਕਿੱਥੇ ਹੋਣਗੀਆਂ?
ਆਪਣੇ ਦੇਖੋ ਪਿੰ- ਹਾਲੇ ਤਾਂ ਮੈਂ ਪਿੰਡ ਤੋਂ ਪਿੰਡ ਲੈਵਲ ਤੋਂ ਸ਼ੁਰੂਆਤ ਕੀਤੀ ਹੈ। ਜਿੰਨੇ ਮੇਰੇ ਪਿੰਡ ਦੇ ਲੋਕ ਆ ਤੇ ਉਹ ਆਪਣੇ ਪਿੰਡ 'ਚ ਮੈਡੀਕਲ ਸਟੋਰ ਆ, ਉੱਥੋਂ ਦਵਾਈ ਲੈ ਸਕਦੇ ਆ ਤੇ ਬਿੱਲ ਜਿਹੜਾ ਉਹ ਮਹੀਨੇ ਬਾਅਦ ਦੇ ਦਿੱਤਾ ਜਾਊ ਜਿੰਨਾ ਵੀ ਬਣਦਾ। ਤਾਂ ਬਸ ਇਹੀ ਇੱਕ ਮਕਸਦ ਸੀ ਕਿ ਲੋਕਾਂ ਦੀ ਸੇਵਾ ਕਰਨਾ।
ਆਪਾਂ ਗੱਲ
ਆ ਹੁਣ ਵੇਖੋ ਹੌਲੀ ਹੌਲੀ ਕਰੀ ਜਾਂਦੇ ਸਭ ਕੁਝ।
ਉਦੋਂ ਦੀ ਹਾਂਜੀ।
ਸਫਾਈ ਸਫੂਈ ਡੇ ਕਰਾਉਣ ਤੇ ਹੋਰ ਡਿਫੈਂਸ ਦਾ ਕੰਮ ਵੀ ਸ਼ੁਰੂ ਕਰਾਉਣਾ, ਹੋਰ ਬਾਕੀ ਜਿਹੜੇ ਕੰਮ ਹੋਣਗੇ ਕਰਨਗੇ।
ਬਾਪੂ ਜੀ, ਤੁਹਾਡੀ ਜਦੋਂ ਤੱਕ ਤੁਸੀਂ ਪੰਚਾਇਤ ਮੈਂਬਰ ਸੀ, ਉਦੋਂ ਜੇ ਤੇ ਹੁਣ ਚ ਕੀ ਅੰਤਰ ਲੱਗਦਾ ਤੁਹਾਨੂੰ ਹੁਣ ਦਾ ਜਿਹੜਾ?
ਹਾਂਜੀ। ਹਾਂਜੀ, ਮੈਨੂੰ ਤਾਂ ਆਂਦੇ ਰਹੇ ਵੀ ਸਰਪੰਚ ਖਲੋ, ਮੈਂ ਖਲੋਤਾ ਨਹੀਂ, ਮੈਂ ਕਿਹਾ ਵੀ ਨਹੀਂ, ਮੈਂ ਰਹਿ ਨਹੀਂ।
ਹੁਣ ਪੋਤੇ ਨੇ ਆਣ ਕੇ ਸਰਪੰਚ ਕਰ
ਹੁਣ ਆਂਦੇ ਅਸੀਂ ਮੇਰੀ ਉਹਦਾ ਮਦਦ ਕੀਤੀ ਜਾਵੇ, ਅਕਲ ਦੀ ਨਹੀਂ ਮੈਂ ਬੱਚੇ ਆਪ ਹੀ ਸਿਆਣੇ ਹੁੰਦੇ ਆ।
ਹੁਣ
ਬਿਲਕੁਲ ਜੀ, ਬਹੁਤ ਵਧੀਆ ਮਤੇ ਪਾਏ ਜੋ ਵੀ ਸਾਡੇ ਵੀਰ ਨੇ ਪਾਏ, ਬਹੁਤ ਵਧੀਆ ਪਿੰਡ ਦੀ ਭਲਾਈ ਵਾਸਤੇ ਪਏ ਨੇ ਜੀ।
ਕੀ ਲੱਗਦਾ ਵੀ ਇਦਾਂ ਦੇ ਮਤੇ ਜਿਹੜੇ ਆ ਸੁਧਾਰ ਸਕਣਗੇ ਪਿੰਡ ਨੂੰ?
ਬਿਲਕੁਲ ਜੀ, ਸੁਧਾਰ ਸਕ- ਸਕਣਗੇ। ਮੈਂ ਤਾਂ ਕਹਿੰਦਾ ਕਿ ਹਰ ਇੱਕ ਪਿੰਡ ਦੇ ਵਿੱਚ ਇਸ ਤਰ੍ਹਾਂ ਦੇ ਮਤੇ ਪੈਣੇ ਚਾਹੀਦੇ ਆ ਸਿਹਤ ਵਾਸਤੇ, ਜੋ ਮਤਲਬ ਸਾਨੂੰ ਚਾਹੀਦੀਆਂ ਸਹੂਲਤਾਂ ਉਹ ਵੀ ਵੀਰ ਸਾਡੇ ਨੇ ਦਿੱਤੀਆਂ, ਮੈਡੀਕਲ ਦੀਆਂ ਦੱਸੀਆਂ, ਬਹੁਤ ਵਧੀਆ ਤਰੀਕਾ।
ਲੱਗਦਾ ਨਹੀਂ ਇਦਾਂ ਬਾਕੀ ਪਿੰਡਾਂ 'ਚ ਵੀ ਹੋਣਾ ਚਾਹੀਦਾ?
ਬਿਲਕੁਲ ਜੀ, ਹਰ ਇੱਕ ਪਿੰਡ 'ਚ ਮੈਂ ਤਾਂ ਕਹਿੰਦਾ ਇਸ ਤਰ੍ਹਾਂ ਦੇ ਮਤੇ ਪੈਣੇ ਚਾਹੀਦੇ ਆ, ਕਿਉਂਕਿ ਜਿਹਦੇ ਨਾਲ ਪਿੰਡ ਦਾ ਵਿਕਾਸ ਹੋ ਸਕਦਾ, ਪਿੰਡ ਦੀ ਭਲਾਈ ਹੋ ਸਕਦੀ ਆ, ਜ਼ਰੂਰ ਪੈਣੇ ਚਾਹੀਦੇ ਜੀ। ਉਪਰਾਲਾ ਵਾ, ਹਰ ਇੱਕ ਪਿੰਡ ਦੇ ਵਿੱਚ ਅਗਰ ਇਦਾਂ ਦਾ ਸਰਪੰਚ ਹੋਵੇਗਾ ਤੇ ਪਿੰਡ ਜ਼ਰੂਰ ਤਰੱਕੀ ਕਰੇਗਾ ਜੀ। ਸੌ ਪਰਸੈਂਟ ਨਸ਼ਾ ਪਿੰਡ ਦੇ ਵਿੱਚੋਂ ਖਤਮ ਹੋ ਸਕਦਾ ਜੀ।
ਪਿੰਡ ਵਾਸੀਆਂ ਦਾ ਕਿੰਨਾ ਕੁ ਸਹਿਯੋਗ ਹੈ?
ਪਿੰਡ ਵਾਸੀਆਂ ਦਾ ਪੂਰਾ ਸਹਿਯੋਗ ਹੈ ਜੀ।